ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Avneet Vlogs channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਵੈਸੇ ਤੁਹਾਨੂੰ ਦੀਵਾਲੀ ਦੀਆਂ ਅਸੀਂ ਵਧਾਈਆਂ ਦੇ ਦਿੱਤੀਆਂ ਸੀ ਕੱਲ੍ਹ ਵਾਲੇ ਵਲੌਗ ਦੇ ਵਿੱਚ, ਤੇ ਅੱਜ ਵੀ ਤੁਹਾਨੂੰ ਇਹ ਇੱਕੀ ਤਰੀਕ ਦੀਆਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਹੀ ਆਪਾਂ ਦੀਵਾਲੀ ਦਾ ਤਿਉਹਾਰ ਤੇ ਖੁਸ਼ੀਆਂ ਨਾਲ ਇਹ ਮਨਾਉਂਦੇ ਰਹੀਏ। ਹਾਂਜੀ, ਵੈਸੇ ਕਈ ਜਣਿਆਂ ਨੇ ਤਾਂ ਮੈਨੂੰ ਲੱਗਦਾ ਸ਼ਾਇਦ ਕੱਲ੍ਹ ਹੀ ਕਹਿੰਦੇ ਸੀ ਵੀਹ ਤਰੀਕ ਦੀ ਦੀਵਾਲੀ ਮਨਾ ਲਈ ਹੈਗੀ ਆ, ਤੇ ਵੈਸੇ ਅੱਜ ਸਾਡੇ ਗੁਰਦੁਆਰੇ ਵਾਲੇ ਬਾਬੇ ਨੇ ਇਹੀ ਕਿਹਾ ਵੀ ਇੱਕੀ ਤਰੀਕ ਦੀ ਦੀਵਾਲੀ ਹੈਗੀ ਹੈ, ਤੇ ਅੱਜ ਅਸੀਂ ਫਿਰ ਇੱਕੀ ਤਰੀਕ ਦੀ ਦੀਵਾਲੀ ਮਨਾਵਾਂਗੇ। ਰਾਤ ਅਸੀਂ ਕੱਲ੍ਹ ਦੀਵਾਲੀ ਨਹੀਂ ਮਨਾਈ, ਅੱਜ ਇੱਕੀ ਤਰੀਕ ਦੀ ਦੀਵਾਲੀ ਮਨਾਵਾਂਗੇ। ਤੇ ਨਾਲੇ ਅੱਜ ਕਰਨੀ ਆ ਪੂਜਾ, ਮਾਤਾ ਰਾਣੀ ਦੀ ਕੜਾਹੀ ਕਰਨੀ ਆ, ਬਾਬਾ ਜੀ ਦੀ ਜੰਡ ਤੇ ਜਾਣਾ। ਤੇ ਅੱਜ ਮੇਰਾ ਨਾ ਸਿਰ ਦਰਦ ਵੀ ਬਹੁਤ ਹੋਈ ਜਾਂਦਾ। ਸੁਬਾਹ ਜਦੋਂ ਮੈਂ ਉੱਠੀ ਸੀ ਨਾ, ਤੇ ਉਦੋਂ ਤੋਂ ਹੀ ਸਿਰ ਦਰਦ ਹੋਣ ਲੱਗ ਗਿਆ ਸੀਗਾ। ਸੁਬਾਹ ਫਿਰ ਮੈਂ ਨਹਾ ਕੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਈ ਤੇ ਲੱਸੀ ਪਾ ਕੇ ਆਂਦੀ। ਸੁਬਾਹ ਛੱਤ ਤੇ ਨਾ ਬਾਬੇ ਦੀ ਮਟੀ ਬਣੀ ਹੈਗੀ ਹੈ, ਤੇ ਅਸੀਂ ਮੱਸੇ ਵਾਲੇ ਦਿਨ ਲੱਸੀ ਪਾਉਣੇ ਹੁੰਦੇ ਆ, ਤੇ ਲੱਸੀ ਪਾ ਕੇ ਆਂਦੀ। ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਈ, ਰੋਟੀ ਬਣਾ ਕੇ ਉਸ ਤੋਂ ਬਾਅਦ ਫਿਰ ਖਾਧੀ ਰੋਟੀ, ਤੇ ਇਹਨਾਂ ਦੇ ਪਾਪਾ ਨੂੰ ਵੀ ਰੋਟੀ ਖਵਾਤੀ। ਉਸ ਤੋਂ ਬਾਅਦ ਫਿਰ ਹੁਣ ਚੱਲੀ ਜਾਂਦੀਆਂ ਸਫਾਈਆਂ, ਕਿਉਂਕਿ ਮੇਰਾ ਤਾਂ ਸਿਰ ਦਰਦ ਹੋਈ ਜਾਂਦਾ। ਤੇ ਇੱਧਰ ਵੇਖੋ, ਲੱਗੀ ਪਈ ਆ ਅਰਪਣ ਸਫਾਈਆਂ ਕਰਨ। ਥੋੜ੍ਹਾ ਬਹੁਤਾ ਜਿਹਾ ਝਾੜੂ ਕੱਢ ਦੂਗੀ, ਕਿਉਂਕਿ ਨਾ ਝਾ ਡਸਟ ਤੋਂ ਮੈਨੂੰ ਅਲਰਜੀ ਆ। ਤੇ ਵੈਸੇ ਮੈਂ ਨਾ ਰੋਟੀ ਖਾ ਕੇ ਦਵਾਈ ਵੀ ਲੈ ਲਈ ਹੈਗੀ ਆ, ਤੇ ਬਸ ਕੋਈ ਅੱਧੇ ਕੁ ਘੰਟੇ ਤੱਕ ਫਰਕ ਪੈ ਜਾਊਗਾ ਸਿਰ ਨੂੰ। ਉਸ ਤੋਂ ਬਾਅਦ ਫਿਰ ਬਸ ਮੈਂ ਵੀ ਕਰਦੀ ਆ ਕੰਮ, ਕਿਉਂਕਿ ਇਹ ਤਾਂ ਛੋਟੀ ਵਿਚਾਰੀ, ਇੰਨਾ ਥੋੜ੍ਹੀ ਨਾ ਹੁੰਦਾ, ਇਹ ਤਾਂ ਮਾੜਾ ਮੋਟਾ ਕਰ ਦੂਗੀ ਵਿਚਾਰੀ ਕੰਮ ਇਹ। ਤੇ ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਠੀਕ ਹੈ ਜੀ। ਆਪਾਂ ਸਾਰੇ ਦਿਨ ਦਾ ਵਲੌਗ ਬਣਾਵਾਂਗੇ, ਦੀਵਾਲੀ ਦਾ ਦਿਨ ਆਪਾਂ ਕਿਸ ਤਰ੍ਹਾਂ ਮਨਾਉਣੇ ਹੈਗੇ ਆ ਤੇ ਕਿਵੇਂ ਆਪਾਂ ਇਹ ਤਿਉਹਾਰ ਦੇ ਵਿੱਚ ਕਿਵੇਂ ਕਿਵੇਂ ਕੰਮ ਕਰਦੇ ਹੈਗੇ, ਠੀਕ ਹੈ। ਤੇ ਐਂਡ ਤੱਕ ਬਣੇ ਰਹੋ ਵਲੌਗ ਦੇ ਨਾਲ।
ਸਾਰੇ ਬਿਆਰ ਦਾ ਗੇੜਾ ਕਢਾ ਦੇਣਾ ਅੱਜ। ਤਾਂ ਬਣ ਗਈ।
ਕੱਢਦੇ ਨੇ ਵਿਚਾਰਾ ਆਪਦੇ ਪੈਰਾਂ ਤੇ।
ਗੋਲੀ ਲਿਆਂਦਾ ਅਰਪਨ ਤੇਰੇ ਵਾਸਤੇ, ਵੇਖ ਲਾ ਸੋਹਣਾ ਨਾ, ਗੰਢ ਖੋਲ ਲਿਆ ਜੀ। ਆ ਵੀ ਵਿਖਾ ਫੁੱਲ। ਦੋ ਪੰਨਿਆਂ ਚ ਆ। ਖੋਲ ਲਾ, ਖੋਲ ਲਾ, ਹਾਂ ਖੋਲ ਦੇ ਬਸ ਉੱਤੋਂ ਕੈਂਚੀ ਨਾਲ ਕੱਟ ਦੇ ਅਰਪਣ, ਤੂੰ ਕੱਟ ਵੀ ਹੋਈ।
ਖੋਲ ਦੇ।
ਨਿਕਲ ਗਿਆ, ਵਾਓ।
ਆਹ ਫੁੱਲ ਲੈ ਕੇ ਆਂਦੇ ਆ, ਇਹ ਮਾਤਾ ਦੇ ਮੰਦਿਰ ਦੇ ਵਿੱਚ ਚੜਾਵਾਂਗੇ ਮਾਤਾ ਲక్ష్ਮੀ ਦੇ। ਪਾੜ ਦੇ ਲਿਫਾਫਾ।
ਅਵਨੀਤ, ਆ ਦੂਜਾ ਨਾ ਨਹੀਂ ਮੁੜ ਕੇ ਆਪਾਂ ਤੂੰ ਵੀ ਨਾਲ ਜਾਣਾ ਬਾਬੇ ਤੇਰੇ ਤੇ, ਚੰਗਾ।
ਮੰਮਾ।
ਆਹ ਲਿਆਂਦੇ ਫਲਾਵਰ ਕਰਨ ਜੀ, ਤਾਂ ਇਹ ਮਾਤਾ ਚੜਾਉਣ ਨੂੰ ਗੁਲਾਬ ਦੇ ਫੁੱਲ ਲੈ ਕੇ ਆਏ ਆ।
ਆ ਲੈ ਜਾਂਦਾ।
ਆਹ ਗੋਲੜੀ ਲਿਆਂਦਾ।
ਇਹ ਸਾਰੇ ਬਣਾਏ।
ਹਾਂ, ਆਹ ਦੇਖਾ।
ਸਲਵਾਰ ਤੇ ਕੱਪੜਾ
ਹੁਣ ਤੁਸੀਂ ਕਿੱਥੇ ਚੱਲੇ ਆ? ਧੂਪ ਪਾਉਣ?
ਹੈ ਨਹੀਂ ਨਹੀਂ ਪਹਿਲਾਂ ਤਾਂ ਮੈਂ ਉਹ ਕਰਦੀ ਹੈਗੀ ਆ, ਹਲੇ ਤਾਂ ਮੈਂ ਅੱਗ ਬਚਾਉਣੀ ਹੈਗੀ ਆ, ਤੇ ਤਾਂ ਮੈਂ ਤਿਆਰੀ ਕਰਦੀ ਹਾਂ, ਫਿਰ ਜੋਤਾਂ ਲਾਉਂਗੀ, ਫਿਰ ਟੈਂਟ ਤੇ ਜਾਵਾਂਗੀ।
ਧੂਪ ਪਾਉਂਗੇ?
ਤੇ ਦੇਖੋ ਜੀ ਮੇਰਾ ਨਿਊ ਸੂਟ।
ਠੀਕ। ਇੱਧਰ ਬਿਜਲੀ ਵਾਲਾ ਚੁੱਲ੍ਹਾ ਨਹੀਂ ਹੁੰਦਾ ਜਿਹੜਾ, ਉਹ ਖਰਾਬ ਹੋ ਗਿਆ ਸੀਗਾ, ਉਹਨੂੰ ਅਸੀਂ ਠੀਕ ਕੀਤਾ, ਇਹਦਾ ਪੱਖਾ ਨਹੀਂ ਚੱਲਦਾ ਸੀਗਾ। ਆ ਮੁੰਡਾ ਮੇਰਾ ਹੁਣ ਕੱਸੀ ਜਾਂਦਾ ਨਟ। ਵਧੀਆ ਹੋ ਗਿਆ, ਠੀਕ ਹੋ ਗਿਆ, ਨਹੀਂ ਤਾਂ ਉੱਥੇ ਲੈ ਜਾਂਦੇ ਤਾਂ ਐਵੇਂ ਲੈ ਲੈਣੇ ਸੌ ਰੁਪਈਆ ਨਹੀਂ ਹਨਾ। ਹੂੰ ਸਹੀ ਹੈ, ਚੱਲ ਪਿਆ ਵਧੀਆ, ਸਹੀ ਹੋ ਗਿਆ। ਇੱਧਰ ਕਰਨਜੀਤ ਕੌਰ ਬਣਾਈ ਜਾਂਦੀ ਆ ਪਾਥੀਆਂ ਦੀ ਅੱਗ। ਇਸ ਤੋਂ ਬਾਅਦ ਮਹਾਮਾਈ ਦੀ ਪੂਜਾ ਕਰਾਂਗੇ ਆਪਾਂ, ਮਾਤਾ ਰਾਣੀ ਦੀ ਧੂਪ ਬੱਤੀ ਪਾਵਾਂਗੇ।
ਕੱਲ ਨੂੰ ਚੁੱਲ੍ਹਾ, ਕੱਲ ਨੂੰ ਬੁੱਧਵਾਰ ਹੈ ਨਾ?
ਕੱਲ੍ਹ ਨੂੰ ਬੁੱਧਵਾਰ ਆ।
ਹੋਰ ਚੁੱਲ੍ਹਾ ਲੈ ਕੇ ਆਵਾਂਗੇ, ਚੁੱਲ੍ਹੇ ਤੋਂ ਬਿਨਾਂ ਫਿਰ ਅੱਗ ਨਹੀਂ ਮੱਚਦੀ ਗੀ।
ਹਾਂ, ਚੁੱਲ੍ਹਾ ਹੈਗਾ ਤਾਂ ਸੀਗਾ, ਟੁੱਟ ਗਿਆ।
ਲਿਆਉਣਾ ਤਾਂ ਸੀ।
ਤੂੰ ਮੈਨੂੰ ਯਾਦ ਨਹੀਂ ਕਰਾਇਆ, ਆਪਾਂ ਤੜਕੇ ਲਈ ਆਉਂਦੇ ਗਏ ਤਾਂ ਸੀਗੇ।
ਨਹੀਂ, ਅੱਜ ਮੰਗਲਵਾਰ ਸੀ ਤਾਂ ਕਰਕੇ ਮੈਂ ਕਿਹਾ ਕੱਲ ਨੂੰ ਬੁੱਧਵਾਰ ਆ, ਬੁੱਧਵਾਰ ਲਿਆਵਾਂਗੇ।
ਮੱਚ ਵੀ ਕਿ ਨਹੀਂ ਮੱਚਦੀ ਮਸ਼ੀਨ ਦਾ ਤੇਲ ਪਾ ਦੇ ਥੋੜ੍ਹਾ ਜਿਹਾ ਇੱਥੇ ਫਿਰ।
ਨਹੀਂ ਨਹੀਂ, ਬਸ ਚੱਲ ਜਾਣੀ ਆ।
ਇੱਧਰ ਬਾਬਾ ਜੀ ਦਾ ਜੁੱਤਾ ਵੀ ਲਾ ਦੀਆਂ। ਇੱਧਰ ਮਾਤਾ ਰਾਣੀ ਦੀ ਪੂਜਾ ਅਸੀਂ ਕਰ ਰਹੇ ਹਾਂ ਜੀ ਤੇ ਧੂਪ ਬੱਤੀ ਪਾਈ ਜਾਂਦੇ ਹਾਂ। ਜੈ ਮਾਤਾ ਦੀ।
ਮਿਠਾਈ ਲੈ ਆਈ।
ਹੂੰ ਆ ਕੇ ਦੇ ਦੇ।
ਵਾਓ।
ਬਸ ਸਹੀ ਹੈ ਨਾ?
ਹਾਂਜੀ, ਮਿਕਸ ਬਾਕਸ।
ਵਧੀਆ ਪਸੰਦ ਹੈ।
ਆ ਮੇਰੀ ਫੇਵਰਟ ਆ ਬਰਫੀ, ਆ ਵਾਲੀ।
ਹੂੰ ਠੀਕ। ਇਹਨਾਂ ਵਿੱਚ ਨਾ ਮਿਰਚ ਥੋੜ੍ਹੀ ਤੇਜ਼ ਹੀ ਰੱਖਣੀ ਪੈਂਦੀ ਹੈ ਹਨਾ?
ਤੇਜ਼ ਰੱਖ ਦੇਣਾ, ਤੇਜ਼ ਰੱਖ ਦੇ।
ਹੈਂ, ਹਾਂ, ਤੇਜ਼ ਹੀ ਰੱਖਣੀ ਪੈਂਦੀ ਆ, ਫਿਰ ਸਵਾਦ ਲੱਗਦੇ ਖਾਣ ਦੇ ਵਿੱਚ।
ਵੈਸੇ ਮੈਂ ਹਰੀ ਮਿਰਚ ਹਰੀ ਮਿਰਚ ਪਾਈ ਨਹੀਂ, ਹਰੀ ਮਿਰਚ ਨਹੀਂ ਪਾਈ।
ਤੇ ਹਰੀ ਮਿਰਚ ਨਹੀਂ ਪਾਈ ਤਾਂ ਲਾਲ ਮਿਰਚ ਪਾ ਦੀ।
ਹਾਂ, ਹੈਂ, ਲਾਲ ਹੀ ਪਾਈ ਥੋੜੀ, ਚਾਟ ਮਸਾਲਾ ਥੋੜਾ ਜਿਹਾ ਪਾ ਦਿੰਦੇ ਹਾਂ, ਟੇਸਟ ਆਊਗਾ।
ਚਲੋ ਵੈਸੇ ਅੱਜ ਐਤਕੀ ਬਾਹਰੋਂ ਕੋਈ ਨਮਕੀਨ ਨਹੀਂ ਕੁਛ ਖਾਣ ਨੂੰ ਲਿਆਂਦਾ ਸੀਗਾ, ਚੱਲ ਘਰੇ ਨਿਊਡਲ ਹੀ ਬਣਾਵਾਂਗੇ।
ਐਤਕੀ ਨਾ ਮੱਛਰ ਵਾਲਾ ਸੀ ਤਾਂ ਨਹੀਂ ਲਿਆਂਦਾ।
ਆਹ ਤਾਂ ਬੰਦ ਕਰਕੇ ਰੱਖ ਕੇ ਆ ਪੁੱਤ ਉੱਥੇ। ਖਾ ਲਈ?
ਹੂੰ।
ਉੱਥੇ ਰੱਖਿਓ ਫਿਰ, ਸੁਬਾਹ ਖਾ ਲਿਓ ਚਾਹ ਨਾਲ ਜਾ।
ਉਹ ਗਰਮ ਵਾਲੀ ਪੰਜ ਚ ਬਚ ਜਾਂਦੀ ਹੈ।
ਇੱਧਰਲੇ ਪਾਸੇ ਆ ਕੇ ਚਲਾ ਲਾ। ਸਾਰਿਆਂ ਨੂੰ ਅੱਗ ਲਾ ਦੀ ਨਾ, ਸਾਰੀਆਂ ਬੱਤੀਆਂ ਜਗਾ ਦੇ। ਨਹੀਂ ਮੱਚਦੀ, ਚੱਲ ਵੇਚਦੀ ਗੋਲ ਕਰਕੇ ਨਾ ਵਿੱਚ ਪਾ ਦੇ। ਹਾਂ, ਰੱਖ ਦੇ ਐਂ ਬਸ, ਐ ਨਹੀਂ ਵੱਜਦੀ ਹੁੰਦੀ। ਰੱਖ ਦੇ ਵਿੱਚ, ਬਸ ਠੀਕ ਹੈ।
ਬਸ। ਹਾਂਜੀ, ਤੇ ਇੱਧਰ ਵੇਖੋ, ਗੋਲੜੀਆਂ ਵੀ ਜਗਾ, ਗੋਲੜੀਆਂ ਹੀ ਬੋਲਦੇ ਨਾ?
ਗੋਲੜੀ ਹੁੰਦਾ, ਹਾਂ।
ਹਾਂ, ਤੇ ਗੋਲੜੀਆਂ ਵੀ ਜਗਾਤਾ ਹੈਗਾ। ਹਾਂਜੀ, ਤੇ ਨਿਊਡਲ ਵੀ ਆਪਾਂ ਬਣਾ ਕੇ ਖਾ ਲਿਆ ਤੇ ਨਿਊਡਲ ਬਹੁਤ ਜ਼ਿਆਦਾ ਸਵਾਦ ਬਣੇ ਸੀਗੇ। ਵੈਸੇ ਥੋੜਾ ਜਿਹਾ ਨਮਕ ਘੱਟ ਸੀਗਾ ਤੇ ਵੈਸੇ ਬਹੁਤ ਜ਼ਿਆਦਾ ਸਵਾਦ ਬਣੇ ਸੀਗੇ। ਤੇ ਹੁਣ ਆਪਾਂ ਦੀਵੇ ਖੋਲ੍ਹਦੇ ਹੈਗੇ।
ਓਹੋ।
ਬਹੁਤ ਜ਼ਿਆਦਾ ਪਟਾਕਿਆਂ ਦੀ ਆਵਾਜ਼ ਆਈ ਜਾਂਦੀ ਹੈ। ਤੇ ਕੁੜੀਆਂ ਨੇ ਹੁਣ ਜਿਹੜਾ ਹੈਗਾ ਗੋਲੜੀਆਂ ਉਹ ਵੀ ਜਗਾਤਾ ਹੈਗਾ ਤੇ ਮੁੰਡੇ ਨੇ ਮਸਾਲਾ ਵੀ ਜਗਾਤੀਆਂ। ਤੇ ਬਸ ਥੋੜ੍ਹੇ ਹੀ ਲਾਉਣੇ ਸੀ ਦੀਵੇ ਐਤਕੀ, ਜ਼ਿਆਦਾ ਨਹੀਂ ਦੀਵੇ ਲਿਆਏ ਕਿਉਂਕਿ ਪਾਪਾ ਜੀ ਦੀ ਡੈਥ ਹੋਈ ਸੀ ਨਾ, ਉਹਦੇ ਕਰਕੇ ਫਿਰ ਅਸੀਂ ਉੱਪਰ ਛੱਤ ਤੇ ਰੱਖੇ ਨਹੀਂ ਦੀਵੇ, ਬਸ ਥੱਲੇ ਥੱਲੇ ਰੱਖੇ ਆ। ਤੇ ਚਲੋ ਜੀ, ਫਿਰ ਇੱਥੇ ਆਪਾਂ ਵਲੌਗ ਦਾ ਕਰਦੇ ਆ ਐਂਡ। ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਵੀ ਕਰਦਿਆ ਕਰੋ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹਾਂਜੀ, ਤੇ ਵਲੌਗ ਸਾਡਾ ਵਧੀਆ ਲੱਗਿਆ ਹੋਣਾ ਤੇ thank you, bye.